Pakistan Punjab ਦੀ ਬਸਤੀ ਮਿੱਠੂ ਖਾਨ, ਜਿਸ ਦੀ ਆਬਾਦੀ ਸੱਤਰ ਦੇ ਕਰੀਬ ਹੈ। ਇੱਥੇ ਲੋਕ ਕੱਚੇ ਮਕਾਨਾਂ ਵਿੱਚ ਹੀ ਰਹਿੰਦੇ ਨੇ। ਪੀਣ ਵਾਲੇ ਸਾਫ਼ ਪਾਣੀ ਦੀ ਕਿੱਲਤ ਨਾਲ ਜੂਝਦੇ ਇਹ ਲੋਕ ਗੰਦੇ ਤਲਾਵਾਂ ਜਾਂ ਟੋਭਿਆਂ ਵਿੱਚੋਂ ਮੀਂਹ ਦਾ ਪਾਣੀ ਭਰ ਕੇ ਹੀ ਪੀਣ ਲਈ ਮਜਬੂਰ ਸੀ। ਬਾਕੀ ਰਹਿੰਦੀ ਕਸਰ ਹੜ੍ਹਾਂ ਨੇ ਕੱਢ ਦਿੱਤੀ, ਜਿਸ ਤੋਂ ਬਾਅਦ ਇੱਥੇ ਪੀਣ ਵਾਲਾ ਪਾਣੀ ਵੀ ਗੰਦਾ ਹੋ ਗਿਆ। Khalsa Aid ਦੀ ਟੀਮ ਨੇ ਇਸ ਬਸਤੀ ਦਾ ਮੁਆਇਨਾ ਕੀਤਾ ਅਤੇ ਪੀਣ ਵਾਲੇ ਸਾਫ਼ ਪਾਣੀ ਦੇ ਨਲਕੇ ਦੀ ਘਾਟ ਨੂੰ ਦੇਖਦਿਆਂ ਤੁਰੰਤ ਨਲਕਾ ਲਾਉਣ ਦਾ ਕੰਮ ਸ਼ੁਰੂ ਕਰਵਾਇਆ। ਹੁਣ ਇਸ ਬਸਤੀ ਵਿੱਚ ਸਾਫ਼ ਪਾਣੀ ਦਾ ਨਲਕਾ ਲੱਗ ਚੁੱਕਿਆ ਹੈ ਤੇ ਇੱਥੋਂ ਦੇ ਬੱਚਿਆਂ ਸਣੇ ਤਮਾਮ ਬਸਤੀ ਦੇ ਲੋਕ ਬੜੇ ਹੀ ਖੁਸ਼ ਨੇ ਅਤੇ Khalsa Aid ਦਾ ਅਤੇ ਦਸਵੰਧ ਦੇਣ ਵਾਲੀ ਸੰਗਤ ਦਾ ਧੰਨਵਾਦ ਕਰ ਰਹੇ ਨੇ।
ਖਾਲਸਾ ਟੀਮ ਦੀ ਮਿਹਰਬਾਨੀ ਹੈ, ਨਲਕਾ ਲਵਾ ਦਿੱਤੇ ਨੇ। ਅਸਾਂ ਸੱਠ ਸੱਤਰ ਬੰਦਾ ਹੂੰ, ਇੰਨੇ ਦੀ ਮਿਹਰਬਾਨੀ। ਅੱਗੇ ਨਲਕਾ ਕਹਿਣਾ ਹਾ ਤੇ ਨਲਕਾ ਲਾ ਦਿੱਤੇ ਨੇ। ਅਸਾਂ ਪਰੇ ਕੋਲੋਂ ਪਾਣੀ ਭਰ ਆਉਂਦੇ ਹਾਸੇ ਪਹਿਲੇ, ਹੁਣ ਅਸਾਂ ਘਰੋਂ ਪਾਣੀ ਇਥੋਂ ਪੀਂਦੇ ਪਿਓ।
Khalsa Aid ਦੇ ਇਹੋ ਜਿਹੇ ਪ੍ਰੋਜੈਕਟਾਂ ਨੂੰ ਸਪੋਰਟ ਕਰਨ ਲਈ ਤੁਸੀਂ ਸਾਡੀ ਵੈਬਸਾਈਟ khalsa aid dot org ਦੇ ਉੱਤੇ ਜਾ ਕੇ ਸਾਨੂੰ ਦਸਵੰਧ ਦੇ ਸਕਦੇ ਹੋ, ਤਾਂ ਜੋ ਹਰ ਲੋੜਵੰਦ ਤੱਕ ਬਣਦੀ ਸੇਵਾ ਪਹੁੰਚਾਈ ਜਾ ਸਕੇ।